ਟ੍ਰੇਲਰ ਬਹੁਤ ਵਧੀਆ ਵਾ। ਨੀ ਮੈਂ ਸੱਸ ਕੁੱਟਣੀ ਪਾਰਟ 2 ਮੇਰੀ ਪਹਿਲੀ ਫਿਲਮ ਹੈ। ਦੂਜੀ ਫਿਲਮ ਇੱਕ ਹੋਰ ਆ, ਉਹਦੇ ਵਿੱਚ ਮੇਰਾ ਕਬਾੜੀਏ ਦਾ ਰੋਲ ਹੈ ਤੇ ਬਹੁਤ ਛੇਤੀ ਉਹ ਵੀ ਮੂਵੀ ਤੁਹਾਡੇ ਸਾਹਮਣੇ ਆਏਗੀ, ਚਾਰ ਚੰਦ ਲਗਾਏਗੀ। ਜਿਹੜੀ ਜਿਹੜੀ ਫਿਲਮ 'ਚ ਮੈਂ ਹੋਊਂਗਾ, ਪੰਜਾਬੀ ਫਿਲਮ ਦੇ ਵਿੱਚ ਪੰਜਾਬੀ ਇੰਡਸਟਰੀ ਬਹੁਤ ਤਰੱਕੀ ਕਰੇਗੀ ਤੇ ਜਿਸ ਫਿਲਮ 'ਚ ਮੈਂ ਨਹੀਂ ਹੋਊਂਗਾ, ਤਰੱਕੀ ਤਾਂ ਉਹ ਵੀ ਕਰੂਗੀ।
ਠੀਕ ਹੈ, ਤਾਂ ਭਾਜੀ, ਇਸ ਵਾਰ ਤੁਸੀਂ ਵੋਟਾਂ 'ਚ ਵੀ ਖੜ੍ਹੇ ਹੋ?
ਵੋਟਾਂ 'ਚ ਮੈਂ ਖੜ੍ਹਾ ਜੀ, ਮੇਰਾ ਚੋਣ ਨਿਸ਼ਾਨ ਪੈਟਰੋਲ ਪੰਪ ਵਾ ਤੇ ਸਾਡੇ ਗੁਰਪ੍ਰੀਤ ਐਡਵੋਕੇਟ ਭਾਈ ਸਾਹਿਬ ਖੜ੍ਹੇ ਆ, ਉਹਨਾਂ ਦਾ ਚੋਣ ਨਿਸ਼ਾਨ ਹਾਕੀ ਤੇ ਗੇਂਦ ਹੈ। ਤੇ ਜਿਵੇਂ ਕਿ ਮੇਰਾ ਚੋਣ ਨਿਸ਼ਾਨ ਪੈਟਰੋਲ ਪੰਪ ਆ। ਬਾਕੀ ਫਿਲਮ ਤੁਸੀਂ ਐਂਡ ਤੱਕ ਦੇਖਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਨੀ ਮੈਂ ਸੱਸ ਕੁੱਟਣੀ ਪਾਰਟ 2, ਇਹਦੇ ਵਿੱਚ ਇਦਾਂ ਦਾ ਤਹਿਕੀਕਾਤ, ਤਹਿਲਕਾ ਮਚਾਈ ਹੈ ਮੈਂ ਕਿ ਦੁਨੀਆ ਯਾਦ ਕਰੇਗੀ ਇਸ ਫਿਲਮ ਨੂੰ। ਇਹਦੇ ਵਿੱਚ, ਫਿਲਮ ਦੇ ਵਿੱਚ ਮੇਰਾ ਗਾਣਾ ਵੀ ਹੋਏਗਾ, ਗਾਣੇ ਵੀ ਮੇਰੇ ਆ ਤੇ ਸਟੋਰੀ ਵੀ ਮੇਰੀ ਹੈ, ਰਾਈਟਰ ਵੀ, ਸਾਰਾ ਕੁਝ, ਯਾਨੀ ਕਿ ਮੈਂ ਤੁਹਾਨੂੰ ਦੱਸੂੰਗਾ ਬਈ ਗੱਲ। ਪਹਿਲਾਂ ਫਿਲਮ ਦੇਖੋ, ਉਹਦੇ ਵਿੱਚ ਮੈਂ ਬਹੁਤ ਵੱਡਾ ਲੀਡਰ ਦਿਖਾਇਆ ਗਿਆ ਕਿ ਸ਼ਾਇਦ ਮੈਂ ਸੁਪਨੇ 'ਚ ਨਹੀਂ ਲੀਡਰ ਬਣ ਸਕਿਆ, ਪਰ ਉਹਦੇ ਵਿੱਚ ਬਣ ਗਿਆ। ਪਤਾ ਨਹੀਂ ਕਿੱਦਾਂ ਬਣ ਗਿਆ। ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਕਿ ਮੈਂ ਫਿਲਮ ਦੇ ਵਿੱਚ ਅੱਜ ਵੀ ਹੈਗਾ। ਮੈਨੂੰ ਇੰਨੀ ਖੁਸ਼ੀ ਹੈ ਕਿ ਮੈਨੂੰ ਲੱਗਦਾ ਮੈਂ ਥੱਲੇ ਮਿਲਣ ਲੱਗ ਪਾਂ, ਕਿ ਇੰਨੀ ਖੁਸ਼ੀ ਮੈਨੂੰ ਬਰਦਾਸ਼ਤ ਨਹੀਂ ਹੁੰਦੀ। ਪਤਾ ਨਹੀਂ ਕਿੰਨੀ ਖੁਸ਼ੀ ਹੈ ਜੀ, ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਅੱਜ ਮੈਂ ਆਪਣੇ ਘਰ ਜਾ ਕੇ ਲੱਡੂ ਵੰਡੂੰਗਾ ਜੀ, ਨੀ ਮੈਂ ਸੱਸ ਕੁੱਟਣੀ ਪਾਰਟ 2 ਦੇ ਵਿੱਚ। ਔਰ ਮੇਰਾ ਗਾਣਾ ਵੀ ਇੱਕ ਨਸ਼ੇ ਦੇ ਖਿਲਾਫ ਲਿਖਿਆ, ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੀ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲ੍ਹੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜ੍ਹੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜ੍ਹੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ। ਆ ਕੁਰਸੀ ਦੀ ਭੁੱਖ ਨੇ ਕੀਤਾ, ਆ ਕੁਰਸੀ ਦੀ ਭੁੱਖ ਨੇ ਕੀਤਾ, ਆ ਲੀਡਰ ਲਾਣਾ ਦੋਸ਼ੀ ਏ। ਡੇਰਿਆਂ ਦੇ ਵਿੱਚ ਹੁੰਦੀ ਦੇਖੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ ਆ ਕੇ।